ਬਹੁਤ ਵਧੀਆ ਲੱਗਦਾ ਹੈ ਸ਼ਹੀਦਾਂ ਸਾਹਿਬ ਆ ਕੇ, ਜਦੋਂ ਸਾਰੀ ਸੰਗਤਾਂ ਨੂੰ ਦੇਖ ਕੇ, ਚੁਪਹਿਰਾ ਸਾਹਿਬ ਦਾ ਪਾਠ ਦੇਖ ਕੇ ਮਨ 'ਚ ਖੁਸ਼ੀ ਹੁੰਦੀ ਹੈ।
ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਵਾ, ਅਸੀਂ ਘੱਟ ਤੋਂ ਘੱਟ, ਮੈਂ ਕਲਕੱਤੇ ਦਾ ਰਹਿਣ ਵਾਲਾ, ਮੈਂ ਘੱਟ ਤੋਂ ਘੱਟ ਤੀਹ ਸਾਲ ਤੋਂ ਇੱਥੇ ਬਾਬਾ ਜੀ ਦੇ ਦਰਸ਼ਨ ਤੋਂ ਆ ਰਿਹਾ ਤੇ ਇੰਨਾ ਪਿਆਰ ਕਰਦਾ, ਮੈਨੂੰ ਤਾਂ ਧੱਕੇ ਮਾਰ ਕੇ ਵੀ ਕੱਢਾਂ ਤਾਂ ਵੀ ਮੈਂ ਇੱਥੇ ਆਵਾਂ।
ਸਨੇਹ ਪੂਰਾ?
ਪੂਰਾ ਸਨੇਹ ਜੀ ਪੂਰਾ।
ਰਹੇਗਾ ਜ਼ਿੰਦਗੀ ਭਰ?
ਜਿੰਨਾ ਮਰਜ਼ੀ ਕੱਢ, ਮੈਂ ਇੱਥੇ ਆਉਣਾ ਹੀ ਆਉਣਾ।
ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ।
ਰੱਬ ਨੂੰ ਮੰਗ ਲਈਦਾ, ਬਸ ਸਭ ਕੁਝ ਮਿਲ ਗਿਆ ਸਮਝੋ।
ਵਾਹਿਗੁਰੂ ਦੀ ਬੜੀ ਕਿਰਪਾ ਵਾ, ਅੱਜ ਤੱਕ ਵਾਹਿਗੁਰੂ ਜੋ ਮੰਗੀਦਾ ਵਾਹਿਗੁਰੂ ਬਿਨ ਮੰਗਿਆ ਦੇ ਦਿੰਦੇ ਆ। ਹਰ ਸ਼ਰਧਾ ਪੂਰੀ ਹੁੰਦੀ ਸਾਡੀ। ਸਾਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਤੇ ਬਹੁਤ ਟੈਨਸ਼ਨਾਂ ਹੁੰਦੀਆਂ, ਪਤਾ ਨਹੀਂ ਹੁੰਦਾ ਵਾਹਿਗੁਰੂ ਜੀ ਕਦੋਂ ਕਿਹੜੇ ਵੇਲੇ ਆਣ ਕੇ ਸਾਡੀ ਸਾਰੀ ਜਿਹੜੀ ਮਨੋਕਾਮਨਾ ਹੁੰਦੀਆਂ ਪੂਰੀਆਂ ਕਰ ਜਾਂਦੇ।
ਤੇ ਸੰਗਤ ਦਾ ਬਹੁਤ ਹੀ ਉਤਸ਼ਾਹ ਵਾ, ਬਹੁਤ ਹੀ ਪਿਆਰ ਵਾ ਤੇ ਸੰਗਤਾਂ ਨੂੰ ਬਹੁਤ ਕੁਝ ਇੱਥੋਂ ਮਿਲਦਾ ਵਾ। ਹਰ ਕੋਈ ਆਪਣੀ ਭਾਵਨਾ ਨਾਲ ਆ ਕੇ ਪਾਠ ਕਰਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਫਰਮਾਨ ਹਨ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਐਸੇ ਸੰਤ ਮਹਾਬਲੀ ਜੋਧੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਆਨ ਬਾਨ ਸ਼ਾਨ ਦੀ ਖਾਤਰ ਆਪਣਾ ਜਿਹੜਾ ਸੀਸ ਹੈ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਭੇਟਾ ਕੀਤਾ। ਬਾਬਾ ਦੀਪ ਸਿੰਘ ਸਾਹਿਬ ਜੀਆਂ ਵੱਲੋਂ ਕੀਤੀ ਹੋਈ ਕੁਰਬਾਨੀ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਹਜ਼ੂਰੀ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਰੋਜ਼ਾਨਾ ਹੀ ਵੱਡੀ ਗਿਣਤੀ ਵਿੱਚ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀ ਹੈ। ਔਰ ਖਾਸ ਕਰ ਐਤਵਾਰ ਦੇ ਦਿਨ ਦੀ ਜਿਹੜੀ ਸੰਗਤ ਹੈ, ਜਿਹੜੀ ਸੰਗਤ ਦੀ ਗਿਣਤੀ ਹੈ ਬਾਕੀ ਦਿਨਾਂ ਦੇ ਮੁਕਾਬਲੇ ਕਈ ਗੁਣਾ ਵੱਧ ਜਾਂਦੀ ਹੈ। ਇਸ ਦਿਨ ਦੇ ਸਮਾਗਮ ਨੂੰ ਸੰਗਤ ਵੱਲੋਂ ਇਸ ਦਾ ਜਿਹੜਾ ਨਾਮ ਰੱਖਿਆ ਗਿਆ ਚੁਪਹਿਰਾ ਸਮਾਗਮ ਰੱਖਿਆ ਗਿਆ, ਸੰਗਤ ਵੱਲੋਂ ਰੱਖਿਆ ਗਿਆ ਜੀ। ਇਸ ਦਿਨ ਜਿਹੜੀ ਸੰਗਤ ਹੈ ਸੰਗਤੀ ਰੂਪ ਦੇ ਅੰਦਰ ਬੈਠ ਕਰਕੇ ਜਪਜੀ ਸਾਹਿਬ, ਚੌਪਈ ਸਾਹਿਬ ਤੇ ਸੁਖਮਨੀ ਸਾਹਿਬ ਦਾ ਜਾਪ ਕਰਦੀ ਹੈ। ਕਰੀਬ ਕਰੀਬ ਪੌਣੇ ਚਾਰ ਵਜੇ ਸੰਗਤ ਵੱਲੋਂ ਸਮੂਹਕ ਅਰਦਾਸ ਹੁੰਦੀ ਹੈ ਤੇ ਗੁਰੂ ਸਾਹਿਬ ਜੀ ਹੁਕਮਨਾਮਾ ਬਖਸ਼ਿਸ਼ ਕਰਦੇ ਹਨ। ਗੁਰੂ ਕੀਆਂ ਸੰਗਤਾਂ ਦੀਆਂ ਅਰਦਾਸਾਂ ਬਾਬਾ ਦੀਪ ਸਿੰਘ ਸਾਹਿਬ ਮਹਾਰਾਜਾਂ ਦੀ ਅਗਵਾਈ ਦੀ ਸਦਕਾ ਗੁਰੂ ਸਾਹਿਬ ਜੀ ਹਜ਼ੂਰੀ ਵਿੱਚ ਪ੍ਰਵਾਨ ਹੁੰਦੀਆਂ ਹਨ। ਇਸ ਕਰਕੇ ਐਤਵਾਰ ਦੇ ਦਿਨ ਇੱਕ ਤੇ ਛੁੱਟੀ ਦਾ ਦਿਨ ਹੋਣ ਕਰਕੇ ਸੰਗਤ ਦੀ ਵੱਡੀ ਗਿਣਤੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹੁੰਦੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਵਾ, ਅਸੀਂ ਘੱਟ ਤੋਂ ਘੱਟ, ਮੈਂ ਕਲਕੱਤੇ ਦਾ ਰਹਿਣ ਵਾਲਾ, ਮੈਂ ਘੱਟ ਤੋਂ ਘੱਟ ਤੀਹ ਸਾਲ ਤੋਂ ਇੱਥੇ ਬਾਬਾ ਜੀ ਦੇ ਦਰਸ਼ਨ ਤੋਂ ਆ ਰਿਹਾ, ਪਰ ਜੋ ਇੱਕ ਸਾਲ ਤੋਂ ਵੇਖਣਾ ਸੰਗਤ ਜਿਹੜੀ ਵੱਧ ਰਹੀ ਆ, ਬਹੁਤ ਜ਼ਿਆਦਾ ਸੰਗਤ ਦਾ ਪਿਆਰ ਬਾਬਾ ਦੀਪ ਸਿੰਘ ਨਾਲ ਪੈ ਗਿਆ।
ਬਹੁਤ ਪਿਆਰ ਕਰਦੇ ਇੱਥੇ,
ਬਹੁਤ ਪਿਆਰ ਜੀ, ਮੈਂ ਤਾਂ ਇੰਨਾ ਪਿਆਰ ਕਰਦਾ, ਮੈਨੂੰ ਤਾਂ ਧੱਕੇ ਮਾਰ ਕੇ ਵੀ ਕੱਢਣ ਤਾਂ ਵੀ ਮੈਂ ਇੱਥੇ ਆਵਾਂ।
ਸਨੇਹ ਪੂਰਾ ਰਹੇਗਾ ਜ਼ਿੰਦਗੀ ਭਰ
ਪੂਰਾ ਸਨੇਹ ਜੀ ਪੂਰਾ, ਜਿੰਨਾ ਮਰਜ਼ੀ ਕੱਢਣ, ਮੈਂ ਇੱਥੇ ਆਉਣਾ ਹੀ ਆਉਣਾ, ਜੋ ਮਰਜ਼ੀ ਹੋ ਜਾਏ ਭਾਵੇਂ।
ਆਣਾ ਹੀ ਆ।
ਸਵੇਰੇ ਸ਼ਾਮ ਦੋਵੇਂ ਟਾਈਮ ਆਉਣਾ ਤੇ ਐਤਵਾਰ ਸਾਰਾ ਦਿਨ ਬਾਬਾ ਜੀ ਸੇਵਾ ਲੈਂਦੇ ਨੇ, ਆਪੇ ਬਾਂਹ ਫੜ ਕੇ ਲੈ ਆਉਂਦੇ ਆ, ਸਵੇਰੇ ਉਠਾ ਦਿੰਦੇ, ਲੈ ਆਉਂਦੇ, ਚੁਪਹਿਰੇ ਤੋਂ ਬਾਅਦ ਹੀ ਜਾਣਾ ਜੀ। ਬੜੀ ਕਿਰਪਾ ਬਾਬਾ ਦੀਪ ਸਿੰਘ ਦੀ, ਜੋ ਲੈਣਾ ਇੱਥੋਂ ਹੀ ਲੈਣਾ।
ਠੀਕ ਹੈ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ ਬਾਰੇ?
ਬਹੁਤ ਵਧੀਆ ਲੱਗਦਾ ਹੈ ਸ਼ਹੀਦਾਂ ਸਾਹਿਬ ਆ ਕੇ, ਜਦੋਂ ਸਾਰੀ ਸੰਗਤਾਂ ਨੂੰ ਦੇਖ ਕੇ, ਚੁਪਹਿਰਾ ਸਾਹਿਬ ਦਾ ਪਾਠ ਦੇਖ ਕੇ ਮਨ 'ਚ ਖੁਸ਼ੀ ਹੁੰਦੀ ਹੈ। ਇਹ ਬਹੁਤ ਵੱਡੀ ਗੱਲ ਹੈਗੀ ਹੈ ਕਿ ਇੱਥੇ ਸਾਰੀ ਦੁਨੀਆ ਚੁਪਹਿਰਾ ਸਾਹਿਬ ਦਾ ਪਾਠ ਕਰਦੇ ਆ, ਨਾਲ ਆਪਣੀ ਸੁਖਨਾ ਵੀ ਲਾਉਂਦੀਆਂ ਨੇ ਤੇ ਨਾਲ ਚੰਗਾ ਲੱਗਦਾ ਇਸ ਚੀਜ਼ ਨੂੰ ਦੇਖ ਕੇ।
ਤੁਸੀਂ ਕਿੱਥੋਂ ਆਉਂਦੇ ਹੋ ਜੀ, ਕੀ ਕਹਿਣਾ ਚਾਹੋ ਤੇ ਕੀ ਸੇਵਾ ਕੀ ਕਰਦੇ ਹੋ ਇੱਥੇ?
ਮੈਂ ਅੰਮ੍ਰਿਤਸਰ ਤੋਂ ਹੀ ਆਉਂਦੀ ਹਾਂ। ਸੇਵਾ ਬਸ ਅੱਜ ਆਈ ਹਾਂ ਤੇ ਅੱਜ ਪੱਕੀ ਸੇਵਾ ਫੜੀ ਹੈ। ਪਹਿਲਾਂ ਜੋੜਾ ਘਰ ਦੀ ਸੇਵਾ ਫੜੀ ਸੀ ਤੇ ਕਹਿੰਦੇ ਐਤਵਾਰ ਨੂੰ ਹੁੰਦੀ ਨਹੀਂ ਆ। ਮੈਂ ਚਲੋ ਅੱਜ ਸੇਵਾ ਆਈ ਸਹੀ, ਜਿਹੜੀ ਸੇਵਾ ਮਿਲ ਜਾਏ ਗੁਰੂ ਘਰ ਉਹੀ ਬਹੁਤ ਹੈ।
ਕੀ ਕੁਝ ਮਿਲਦਾ ਇਸ ਦਰ ਤੋਂ?
ਰੱਬ ਨੂੰ ਮੰਗ ਲਈਦਾ, ਬਸ ਸਭ ਕੁਝ ਮਿਲ ਗਿਆ ਸਮਝੋ।
ਹੂੰ, ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ।
ਬਸ ਸਭ ਕੁਝ ਹੀ ਮਿਲ ਜਾਂਦਾ।
ਕਿੰਨੀ ਦੇਰ ਤੋਂ ਆ ਰਹੇ ਹੋ ਜੀ?
ਵੈਸੇ ਤਾਂ ਅੱਜ ਮੈਂ ਫਸਟ ਟਾਈਮ ਆਈ ਹਾਂ ਐਤਵਾਰ, ਤੇ ਬਸ ਸੰਗਤਾਂ ਵੱਲ ਦੇਖ ਕੇ ਬਸ ਸੁਣਿਆ ਵੀ ਮੰਨੀ ਜਾਂਦੀ ਇੱਥੇ, ਬਸ ਆ ਗਏ ਆਪਾਂ ਵੀ।
ਹੂੰ, ਬਹੁਤ ਚੰਗਾ ਲੱਗਾ ਇੱਥੇ ਆ ਕੇ।
ਬਹੁਤ ਜ਼ਿਆਦਾ ਚੰਗਾ ਲੱਗਿਆ, ਬਲਕਿ ਮਨ ਖੁਸ਼ ਹੁੰਦਾ ਸੰਗਤਾਂ ਨੂੰ ਵੇਖ ਕੇ, ਗੁਰੂ ਮਹਾਰਾਜ ਦੇ ਘਰ ਚਰਨਾਂ 'ਚ ਰਹਿ ਕੇ ਬਹੁਤ ਚੰਗਾ ਲੱਗਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਆਣ ਕੇ ਸਭ ਨੂੰ ਸਾਰੀਆਂ ਖੁਸ਼ੀਆਂ ਮਿਲਦੀਆਂ ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੁੰਦੀ ਹੈ ਕਿ ਜਿਹੜਾ ਵੀ ਬੰਦਾ ਇੱਥੇ ਕੋਈ ਸ਼ਰਧਾ ਭਾਵਨਾ ਲੈ ਕੇ ਆਵੇ, ਵਾਹਿਗੁਰੂ ਨੇ ਸਾਰੀਆਂ ਮੁਰਾਦਾਂ ਪੂਰੀਆਂ ਕਰੇ।
ਹੂੰ,
ਅਸੀਂ ਵੀ ਬੜੇ ਚਿਰ ਤੋਂ ਬਾਬੇ ਜੀ ਨਾਲ ਜੁੜੇ ਹੋਏ ਹਾਂ, ਮੇਰੇ ਹਸਬੈਂਡ ਵੀ ਬੜੇ ਜੁੜੇ ਹੋਏ ਆ। ਵਾਹਿਗੁਰੂ ਦੀ ਬੜੀ ਕਿਰਪਾ ਵਾ, ਅੱਜ ਤੱਕ ਵਾਹਿਗੁਰੂ ਜੋ ਮੰਗੀਦਾ ਵਾਹਿਗੁਰੂ ਬਿਨ ਮੰਗਿਆ ਦੇ ਦਿੰਦੇ ਆ। ਹਰ ਸ਼ਰਧਾ ਪੂਰੀ ਹੁੰਦੀ ਸਾਡੀ। ਸਾਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਤੇ ਬਹੁਤ ਟੈਨਸ਼ਨਾਂ ਹੁੰਦੀਆਂ, ਪਤਾ ਨਹੀਂ ਲੱਗਦਾ ਵਾਹਿਗੁਰੂ ਜੀ ਕਦੋਂ ਕਿਹੜੇ ਵੇਲੇ ਆਣ ਕੇ ਸਾਡੀ ਸਾਰੀ ਜਿਹੜੀ ਮਨੋਕਾਮਨਾ ਹੁੰਦੀਆਂ ਪੂਰੀਆਂ ਕਰ ਜਾਂਦੇ ਆ। ਸਾਨੂੰ ਵਾਹਿਗੁਰੂ ਬਾਬਾ ਸ਼ਹੀਦਾਂ ਵਾਲੇ ਤੇ ਬਹੁਤ ਬਹੁਤ ਭਰੋਸਾ ਹੈ ਤੇ ਮੈਂ ਸਮੂਹ ਸੰਗਤ ਨੂੰ ਇਹ ਕਹਾਂਗੀ ਪੂਰੇ ਭਰੋਸੇ ਨਾਲ ਆਓ ਤੇ ਤਨ ਮਨ ਧਨ ਨਾਲ ਸੇਵਾ ਕਰੋ। ਕੋਈ ਆਣ ਕੇ ਲੜਾਈ ਝਗੜਾ ਨਾ ਕਰਿਆ ਕਰੋ। ਵੇਖਦੇ ਵੇਖੀਦਾ ਕਿ ਲੋਕੀ ਬਹੁਤ ਲੜਾਈ ਝਗੜਾ ਕਰਦੇ ਇੱਥੇ ਆਣ ਕੇ। ਹਰ ਇੱਕ ਦਾ ਕਹਿਣਾ ਮੰਨੋ, ਕਹਿਣਾ ਮੰਨ ਕੇ ਚੱਲੋ ਤੇ ਬੜੇ ਸ਼ਰਧਾ ਭਾਵਨਾ ਨਾਲ ਆਣ ਕੇ ਆਪਣੀ ਗੁਰੂ ਘਰ ਚੁਪਹਿਰੇ ਜਿਹੜੇ ਆਪਣਾ ਕਰੋ ਤਾਂ ਕਿ ਤੁਹਾਡੀ ਸਾਰੀ ਮਨੋਕਾਮਨਾ ਪੂਰੀਆਂ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ
ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਕੀ ਕਹਿਣਾ ਚਾਹਾਂਗੀ ਵੀ ਗੁਰੂ ਜੀ ਦਾ ਦੇਖ ਕੇ ਇੱਥੇ ਬਹੁਤ ਮਨ ਖੁਸ਼ ਹੁੰਦਾ ਵਾ। ਸਾਰੇ ਆ ਕੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ ਤੇ ਪਹਿਲੋਂ ਇੱਥੇ ਜਪਜੀ ਸਾਹਿਬ ਜੀ ਦਾ ਪੰਜ ਵਾਰ ਪਾਠ ਕਰਾਇਆ ਜਾਂਦਾ, ਫਿਰ ਚੌਪਈ ਸਾਹਿਬ ਜੀ ਦਾ ਪਾਠ ਕਰਾਇਆ ਜਾਂਦਾ ਤੇ ਸੰਗਤ ਦਾ ਬਹੁਤ ਹੀ ਉਤਸ਼ਾਹ ਵਾ, ਬਹੁਤ ਹੀ ਪਿਆਰ ਵਾ ਤੇ ਸੰਗਤਾਂ ਨੂੰ ਬਹੁਤ ਕੁਛ ਇੱਥੋਂ ਮਿਲਦਾ ਵਾ। ਹਰ ਕੋਈ ਆਪਣੀ ਭਾਵਨਾ ਨਾਲ ਆ ਕੇ ਪਾਠ ਕਰਦਾ ਵਾ।
ਕੀ ਕੀ ਤੁਹਾਡੀਆਂ ਕਮੀਆਂ ਪੂਰੀਆਂ ਹੋਈਆਂ?
ਸਾਡੀਆਂ ਬਹੁਤ ਸਾਰੀਆਂ ਕਮੀਆਂ ਪੂਰੀਆਂ ਹੋਈਆਂ ਜੀ। ਵੇਖੋ, ਮੈਂ ਪਿਛਲੇ ਹਫਤੇ ਆਈ ਸੀ ਤੇ ਮੇਰਾ ਬੇਟਾ ਕੈਨੇਡਾ ਜਾਣਾ ਸੀ ਤੇ ਮੈਂ ਇੱਥੇ ਬਾਬਾ ਜੀ ਦਾ ਪਾਠ ਕੀਤਾ ਤੇ ਮੇਰੇ ਬੇਟੇ ਦਾ ਕੈਨੇਡਾ ਦਾ ਵੀਜ਼ਾ ਆ ਗਿਆ। ਕੈਨੇਡਾ ਤੋਂ ਹੁਣ ਉਹ ਅਮਰੀਕਾ ਚਲ ਗਿਆ ਜੀ। ਹੁਣ ਬਾਬਾ ਜੀ ਗਾੜੀ ਅੱਜ ਅਰਦਾਸ ਕੀਤੀ ਆ ਕਿ ਉਹ ਜਿੱਥੇ ਵੀ ਕੈਂਪ 'ਚ ਹੈਗਾ ਵਾ ਤੇ ਉਹ ਆਪਣੇ ਉਹਨੂੰ ਛੱਡ ਦੇਣ ਅੱਜ। ਤੇ ਬਾਕੀ ਬਾਬਾ ਜੀ ਦੀ ਬਹੁਤ ਕਿਰਪਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।